ਸਰ, ਮੇਰਾ ਸਵਾਲ ਸੀਗਾ ਜਿਹੜਾ ਕਿ ਬਿਜਲੀ ਵਿਭਾਗ ਦੇ ਵਿੱਚ ਜਿਹੜੇ ਕਾਮੇ ਨੇ, ਚਾਹੇ ਉਹ ਪੱਕੇ ਨੇ, ਚਾਹੇ ਉਹ ਕੱਚੇ ਨੇ, ਜਿਹੜੇ ਕੰਮ ਕਰਦੇ ਨੇ ਸਰ, ਉਦੋਂ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਖਤਰੇ ਦੇ ਵਿੱਚ ਹੁੰਦੀ ਹੈ, ਕਿ ਉਹਨੂੰ ਖਤਰੇ ਨੂੰ ਟਾਲਿਆ ਜਾ ਸਕਦਾ? ਸੋ ਮੰਤਰੀ ਸਾਹਿਬ ਨੇ ਇਹਦਾ ਜਵਾਬ ਹਾਂ ਦੇ ਵਿੱਚ ਦਿੱਤਾ, ਪਰ ਸਰ, ਪਿਛਲੇ ਦਿਨੀਂ ਮੇਰੇ ਹਲਕੇ ਦੇ ਵਿੱਚ ਪਿੰਡ ਬਲਿਆਲ ਦੇ ਵਿੱਚ, ਭਵਾਨੀਗੜ੍ਹ ਬਲਾਕ ਦੇ ਵਿੱਚ ਸਰ ਕੰਮ ਚੱਲਦਾ ਸੀਗਾ। ਲਾਈਟ ਕੱਟ ਕੀਤੀ ਹੋਈ ਸੀ, ਇੱਕ ਪਰਿਵਾਰ ਦੇ ਕਿਸੇ ਨਿੱਜੀ ਜਨਰੇਟਰ ਚੱਲਦਾ ਸੀਗਾ ਸਰ। ਉਹਦੀ ਲਾਈਟ ਜਦੋਂ ਉਹਦਾ ਜਿਹੜੀ ਪਾਵਰ ਬੈਕ ਹੋਈ ਤਾਂ ਸਰ ਮੁੰਡਾ ਨਾਲ ਦੀ ਨਾਲ ਮਰ ਗਿਆ ਸੀ ਤੇ ਉਹ ਕੱਚਾ ਸੀਗਾ। ਤੇ ਸਰ, ਉਹਨਾਂ ਦੇ ਲਈ ਜਿਹੜੀ ਐਕਸ ਗ੍ਰੇਸੀਅਸ ਗ੍ਰਾਂਟ ਹੈ ਜਾਂ ਐਕਸੀਡੈਂਟਲ ਜਿਹੜੀ ਗ੍ਰਾਂਟ ਹੈ ਸਰ, ਉਹ 20 ਲੱਖ ਜਿਹੜਾ ਕੱਚਿਆਂ ਲਈ ਹੈ ਸਰ ਤੇ ਪੱਕਿਆਂ ਲਈ 30 ਲੱਖ ਹੈ ਤੇ 10 ਕੁ ਲੱਖ ਰੁਪਇਆ ਸਰ ਐਕਸੀਡੈਂਟਲ ਜਿਹੜਾ ਹੈਗਾ। ਸਰ, ਬੜੀ ਨੋਮੀਨਲ ਜਿਹੀ ਰਾਸ਼ੀ ਹੈ ਸਰ, ਇਹਦੇ ਨਾਲ ਜਿਹੜਾ ਪਿੱਛੋਂ ਪਰਿਵਾਰ ਹੈ ਉਹਨਾਂ ਦਾ ਗੁਜ਼ਾਰਾ ਜਿਹੜਾ ਉਹ ਨਹੀਂ ਹੋ ਸਕਦਾ। ਤੇ ਦੂਸਰੀ ਸਰ ਜਿਹੜੀ ਇਹ ਸੀ ਕਿ ਉਹਨਾਂ ਦੇ ਜਿਹੜੇ ਵਾਰਸ ਨੇ, ਜਦੋਂ ਇਦਾਂ ਦੀ ਕੋਈ ਅਣਹੋਣੀ ਹੋ ਜਾਂਦੀ ਹੈ ਤੇ ਜਿਹੜੇ ਉਹਨਾਂ ਦੇ ਵਾਰਸ ਨੇ, ਉਹਦੇ 'ਚ ਵੀ ਜੋ ਮੈਨੂੰ ਜਵਾਬ ਮਿਲਿਆ, ਉਹਦੇ 'ਚ ਜਿਹੜੇ ਸਰ ਪੱਕੇ ਨੇ ਮੁਲਾਜ਼ਮ, ਰੈਗੂਲਰ ਨੇ, ਉਹਨਾਂ ਦੇ ਪਰਿਵਾਰਾਂ ਦੇ ਲਈ ਤਾਂ ਕੁਛ ਨਾ ਕੁਛ ਫਿਰ ਵੀ ਹੈਗਾ ਕਿ ਉਹਨਾਂ ਨੂੰ ਜਿਹੜਾ ਸਰ ਕੋਈ ਨਾ ਕੋਈ ਰੋਜ਼ਗਾਰ ਜਿਹੜਾ ਦਿੱਤਾ ਜਾਂਦਾ ਸਰਕਾਰ ਦੇ ਵੱਲੋਂ। ਪਰ ਸਰ ਜਿਹੜੇ ਕੱਚੇ ਨੇ, ਜ਼ਿਆਦਾਤਰ ਵਿਭਾਗ ਦੇ ਵਿੱਚ ਸਰ ਕੱਚੇ ਜਿਹੜੇ ਮੁਲਾਜ਼ਮ ਨੇ ਕੰਮ ਕਰਦੇ ਨੇ ਸਰ, ਜ਼ਿੰਦਗੀ ਓਨੀ ਓ ਜਿਹੜੀ ਕੀਮਤੀ ਹੈ ਕੱਚੇ ਮੁਲਾਜ਼ਮਾਂ ਦੀ ਹੈ, ਠੇਕੇ ਵਾਲਿਆਂ ਦੀ ਹੈ, ਓਨੀ ਓ ਕੀਮਤੀ ਹੈ ਸਰ ਜਿਹੜੀ ਰੈਗੂਲਰ ਜਿਹੜੇ ਮੁਲਾਜ਼ਮ ਹੈਗੇ ਨੇ। ਸੋ ਸਰ, ਉਹਨਾਂ ਦੇ ਵੱਲ ਜਿਹੜਾ ਖਾਸ ਧਿਆਨ ਕੋਈ ਦਿੱਤਾ ਜਾਊਗਾ? ਮੈਂ ਮੰਤਰੀ ਸਾਹਿਬ ਤੋਂ ਪੁੱਛਣਾ ਚਾਹੁੰਦੀ ਹਾਂ।
ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਹਾਲ ਹੀ ਵਿੱਚ ਅਸੀਂ 13 ਸਤੰਬਰ 2024 ਨੂੰ ਜਿਹੜੀ ਐਕਸ ਗ੍ਰੇਸ਼ੀਆ ਗ੍ਰਾਂਟ 10 ਲੱਖ ਰੁਪਏ ਦਿੱਤੀ ਜਾਂਦੀ ਸੀਗੀ, ਉਸ ਨੂੰ ਅਸੀਂ ਵਧਾ ਕੇ 30 ਲੱਖ ਰੁਪਏ ਕੀਤਾ ਹੈ। ਔਰ ਠੇਕਾ ਅਧਿਕਾਰਤ ਜਿਹੜੇ ਕਰਮਚਾਰੀ ਨੇ, ਉਹਨਾਂ ਨੂੰ ਸਰ ਇਸ ਤੋਂ ਪਹਿਲਾਂ 13 ਸਤੰਬਰ 24 ਤੋਂ ਪਹਿਲਾਂ 10 ਲੱਖ ਰੁਪਏ ਬਤੌਰ ਐਕਸ ਗ੍ਰੇਸ਼ੀਆ ਗ੍ਰਾਂਟ ਦਿੱਤੀ ਜਾਂਦੀ ਸੀਗੀ, ਜਿਸ ਨੂੰ ਵਧਾ ਕੇ ਅਸੀਂ ਸਰ ਡਬਲ ਕੀਤਾ, 20 ਲੱਖ ਰੁਪਏ ਕੀਤਾ। ਸਰ, ਇਹ ਗੱਲ ਮੈਂ ਬਿਲਕੁਲ ਮੰਨਦਾ ਕਿ ਜ਼ਿੰਦਗੀ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਇਹ ਜਿਹੜੀ ਬਿਜਲੀ ਵਿਭਾਗ ਆ, ਇਹਦੇ ਵਿੱਚ ਡਿਊਟੀ ਦੌਰਾਨ ਕੰਮ ਕਰਦੇ ਹਾਦਸੇ ਵਾਪਰ ਜਾਂਦੇ ਨੇ। ਅਸੀਂ ਪੂਰੀ ਕੋਸ਼ਿਸ਼ ਦੇ ਵਿੱਚ ਆ ਕਿ ਇਹ ਹਾਦਸੇ ਜਿਹੜੇ ਨੇ ਘੱਟ ਤੋਂ ਘੱਟ ਵਾਪਰਨ, ਨਾ ਹੀ ਵਾਪਰਨ, ਕੋਈ ਇਹੋ ਜਿਹੀ ਸਥਿਤੀ ਜਿਹੜੀ ਆ ਉਹ ਨਾ ਆਵੇ। ਪਰ ਜੇਕਰ ਕੋਈ ਇਸ ਤਰ੍ਹਾਂ ਦਾ ਹਾਦਸਾ ਵਾਪਰਦਾ ਹੈ ਤੇ ਉਹਦੇ ਵਾਸਤੇ ਅਸੀਂ ਆਲਵੇਜ਼ ਅਸੀਂ ਉਹਨਾਂ ਦੇ ਨਾਲ ਆ ਔਰ ਪਹਿਲਾਂ ਹੀ ਗ੍ਰਾਂਟਾਂ ਜਿਹੜੀਆਂ ਨੇ, ਐਕਸ ਗ੍ਰੇਸ਼ੀਆ ਗ੍ਰਾਂਟ ਡਬਲ ਜਿਹੜੀ ਆ ਉਹ ਕੀਤੀ ਜਾ ਚੁੱਕੀ ਹੈ।
Thank you ਜੀ। ਹੈ ਜੀ ਕੁਝ?
ਹਾਂਜੀ ਸਰ।
ਜੀ।
ਸਪੀਕਰ ਸਾਹਿਬ, ਮੈਨੂੰ 3 ਸਾਲ ਹੋ ਗਏ ਸੰਗਰੂਰ ਦੇ ਲੋਕਾਂ ਨੇ ਜਿਹੜੀ ਸੇਵਾ ਦਿੱਤੀ ਹੈ ਬਤੌਰ ਹਲਕਾ ਵਿਧਾਇਕ, ਤੇ ਇਹਨਾਂ 3 ਸਾਲਾਂ ਦੇ ਵਿੱਚ ਸਰ ਮੇਰੇ ਹਲਕੇ ਦਾ ਪਿੰਡ ਖੇੜੀ ਗਿੱਲਾਂ ਤੇ ਮੇਰੇ ਹਲਕੇ ਦਾ ਪਿੰਡ ਘਰਾਚੋਂ ਤੇ ਮੇਰੇ ਹਲਕੇ ਦਾ ਪਿੰਡ ਸਰ ਬਲਿਆਲ, ਸਰ ਉੱਥੇ ਤਿੰਨ ਨੌਜਵਾਨ ਮੁੰਡੇ ਨੇ ਜਿਹੜੇ ਉਹਨਾਂ ਦੀ ਡੈਥ ਹੋ ਚੁੱਕੀ ਆ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਵਾਰ ਫੇਰ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਇਹ ਸਰ ਕੱਲੇ ਸੰਗਰੂਰ ਦੇ ਭਵਾਨੀਗੜ੍ਹ ਬਲਾਕ ਦਾ ਮੈਂ ਅੰਕੜਾ ਦੱਸ ਰਹੀ ਹਾਂ ਤੇ ਪੂਰੇ ਪੰਜਾਬ ਦਾ ਸਰ ਅੰਕੜੇ ਨੇ ਜਿਹੜੇ ਉਹ ਵਧਣਗੇ। ਸੋ ਇਹਨਾਂ ਦੇ ਵੱਲ ਉਹਨਾਂ ਦੀ ਜ਼ਿੰਦਗੀ ਬਚਾਉਣ ਦੇ ਲਈ ਸਰ ਕੁਛ ਨਾ ਕੁਛ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਜਿਹੜੇ ਸਖਤ ਜਿਹੜੇ ਕਦਮ ਚੁੱਕਣੇ ਚਾਹੀਦੇ ਨੇ। ਧੰਨਵਾਦ।
ਠੀਕ ਹੈ, thank you.